ਕੀ ਲੱਗਦਾ ਕਿ ਬੁੱਢਾ ਦਰਿਆ ਜਿਹੜਾ ਸਾਫ਼ ਹੋ ਜਾਏਗਾ?
ਕਿਉਂਕਿ ਅਸੀਂ ਤਾਂ 100% ਆਸਵੰਦ ਹਾਂ।
ਪਿੱਛੇ ਲੋਕਾਂ ਨੇ ਵਿਰੋਧ ਕੀਤਾ ਸੀਗਾ, ਲੇਕਿਨ ਉਹਦੇ ਬਾਵਜੂਦ ਫੈਕਟਰੀਆਂ ਵਾਲਿਆਂ ਨੇ ਉਹ ਤੋਂ ਵੱਡਾ ਇਕੱਠ ਕਰ ਲਿਆ ਕਿ ਅਸੀਂ ਇਹ ਬੰਦ ਨਹੀਂ ਹੋਣ ਦੇਣਾ।
ਸੋ ਅਸੀਂ 2 ਸਾਲ ਤੋਂ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ ਤੇ ਸਾਨੂੰ ਇਹੀ ਜਵਾਬ ਮਿਲਦਾ ਸੀਗਾ ਕਿ ਸਟੇ ਲੱਗਾ ਹੋਇਆ, ਕਿਉਂਕਿ 225 MLD treatment plant ਲੱਗਾ ਹੋਇਆ, ਜਿਹਨੂੰ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਉਦਘਾਟਨ ਵੀ ਕਰ ਗਏ, ਪਰ ਪਾਣੀ ਉਹਦੇ ਵਿੱਚ 90 MLD ਜਾਂਦਾ ਸੀ। ਇਹ ਪਾਣੀ ਉਹਦੇ ਵਿੱਚ ਜਾਣਾ ਚਾਹੀਦਾ ਸੀ।
ਕਿ ਇੱਕ ਰੇਸ਼ੋ ਜੀ ਦੱਸੀਏ ਕਿ ਆਪਾਂ ਸੁਲਤਾਨਪੁਰ ਦੀ ਤੁਸੀਂ ਕੀਤੀ ਸੀ ਕਾਰ, ਤੇ ਆਪਾਂ ਉਹਦੇ ਐਗਜ਼ਾਮਪਲ ਦਈਏ, ਕਿੰਨਾ ਕੁ ਪਾਣੀ ਇਹ ਹੋਏਗਾ?
ਇਹ 24 25 ਸ਼ਹਿਰਾਂ ਜਿੱਡਾ ਸੁਲਤਾਨਪੁਰ ਜਿਹੜਾ ਪਾਣੀ ਇਹ ਇਕੱਲਾ ਜਮਾਲਪੁਰ ਡਰੇਨ 'ਚ ਹੀ ਆਣ ਕੇ ਡਿੱਗਦਾ। ਫਿਰ ਇਹਨਾਂ ਨੇ 3.5 ਕਰੋੜ ਦਾ ਪ੍ਰੋਜੈਕਟ ਬਣਾਇਆ, ਉਹ ਵੀ ਅਸੀਂ ਜਿਹੜਾ ਹੈਗਾ ਪਹਿਲੀ ਮੀਟਿੰਗ 'ਚ ਮਨਜ਼ੂਰ ਕਰਾਤਾ ਵੀ 3.5 ਕਰੋੜ ਲਓ ਤੇ ਇਹ ਪਾਣੀ ਜਿਹੜਾ ਹੈਗਾ ਦਰਿਆ 'ਚ ਨਹੀਂ ਜਾਣਾ ਚਾਹੀਦਾ। ਅਗਲੀ ਮੀਟਿੰਗ 'ਚ ਫਿਰ ਕਹਿੰਦੇ ਜੀ ਹਜੇ ਤਾਂ ਸਾਡੀਆਂ ਸਕੇਲਾਂ ਬਣਦੀਆਂ। ਤੇ ਉਸ ਦਿਨ ਅਸੀਂ ਬੇਨਤੀ ਕੀਤੀ ਵੀ ਤੁਸੀਂ ਆਪਣਾ 3.5 ਕਰੋੜ ਵਾਲਾ ਕਰੋ, ਪਰ ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਾਂਗੇ। ਕਹਿੰਦੇ ਕਿੰਨੇ ਦਿਨਾਂ 'ਚ ਕਰਾਂਗੇ? ਅਸੀਂ ਕਿ 20 ਦਿਨਾਂ 'ਚ ਅਸੀਂ ਕਰ ਦਾਂਗੇ। ਅਸੀਂ 10 ਦਿਨਾਂ ਦੇ ਵਿੱਚ ਇੱਥੇ ਪਾਣੀ ਲੈ ਆਂਦਾ। ਕਿਉਂਕਿ ਜਿਹੜਾ ਸਿਸਟਮ ਆ, ਜੇ ਅਸੀਂ ਇਹਦੀ ਵੇਟ ਕਰਦੇ ਤੇ ਇਹ 6 ਮਹੀਨੇ 'ਚ ਵੀ ਇਹ ਕੰਮ ਨਹੀਂ ਸੀ ਹੋਣਾ।
ਜਿਵੇਂ ਆਰੋਪ ਸੀਗੇ ਲੱਖਾ ਸਿਧਾਣਾ, ਉਹਨਾਂ ਦੀ ਗੱਲ ਹੀ ਮੈਂ ਕਰ ਲੈਂਦਾ, ਉਹ ਕਹਿੰਦੇ ਕਿ ਸੰਤ ਸੀਚੇਵਾਲ ਉਹਨਾਂ ਨੇ ਕੰਮ ਸ਼ੁਰੂ ਕੀਤਾ, ਠੀਕ ਆ ਕੀਤਾ, ਲੇਕਿਨ ਕਹਿੰਦੇ ਉਹ ਤਾਂ ਇਕੱਲਾ ਡੇਅਰੀਆਂ ਦਾ ਕਰਨ ਲੱਗ ਪਏ। ਸੰਤ ਸੀਚੇਵਾਲ ਦਾ ਸਟੈਂਡ ਕੀ ਹੈਗਾ ਕਿ ਉਹ ਡੇਅਰੀਆਂ ਇਕੱਲੇ ਬੰਦ ਕਰਨਗੇ ਜਾਂ ਕੈਮੀਕਲ ਇੰਡਸਟਰੀ ਵਾਸਤੇ ਕੀ ਕਰ ਰਹੇ ਹੋ?
ਇੰਡਸਟਰੀ ਵਾਸਤੇ ਟਰੀਟ
ਜਿਹੜਾ 2008 ਦੇ ਵਿੱਚ ਤੁਸੀਂ ਬੰਨ ਲਗਾਇਆ ਸੀ, ਉਹਨੂੰ ਤੁਸੀਂ ਇੱਕ ਕਾਨੂੰਨਨ ਮੰਨਦੇ ਹੋ ਸਹੀ ਜਾਂ ਗਲਤ? 3 ਦਸੰਬਰ ਨੂੰ ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਉਹਨਾਂ ਦੇ ਨਾਲ ਕੁਝ ਲੋਕਾਂ ਨੇ ਲੁਧਿਆਣਾ ਦੇ ਬੁੱਢੇ ਨਾਲੇ ਨੂੰ ਬੰਨ ਲਗਾਉਣ ਦੀ ਕੋਸ਼ਿਸ਼ ਕੀਤੀ ਔਰ ਇਹਦੇ ਦੌਰਾਨ ਉਹ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਰਹੇ ਕਿ ਸੰਤ ਸੀਚੇਵਾਲ ਉਹਨਾਂ ਨੇ ਸਪੋਰਟ ਨਹੀਂ ਕਰੀ। ਉਸ ਸਮੇਂ ਸੰਤ ਸੀਚੇਵਾਲ ਕਿਉਂ ਨਹੀਂ ਪਹੁੰਚੇ?
3 ਤਰੀਕ ਨੂੰ ਸੈਸ਼ਨ ਚੱਲਦਾ ਸੀ, ਅਸੀਂ ਉੱਥੇ ਸੀ।
ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਤੁਸੀਂ ਇਹਨੂੰ ਉੱਥੇ ਸਦਨ ਦੇ ਵਿੱਚ, ਰਾਜ ਸਭਾ ਜਿਹੜਾ ਉਹਦੇ ਵਿੱਚ ਚੱਕਿਆ?
ਉੱਥੇ ਹੁਣ ਜੇ ਮੈਂਬਰ ਪਾਰਲੀਮੈਂਟ ਆ ਤਾਂ ਅਸੀਂ ਉਹਨੂੰ ਅਟੈਂਡ ਕਰਾਂਗੇ।
ਆਰੋਪ ਇਹ ਵੀ ਲੱਗੇ ਨਾ, ਉਦੋਂ ਲੱਖਾ ਸਿਧਾਣਾ ਨੇ ਪ੍ਰੈਸ ਕਾਨਫਰੰਸ 'ਚ ਇਹ ਵੀ ਗੱਲ ਕਹਿ ਦਿੱਤੀ ਕਿ ਕਾਲੀ ਵੇਈਂ ਦਾ ਪਾਣੀ ਵੀ ਸਾਫ਼ ਨਹੀਂਗਾ, ਜੇ ਸਾਫ਼ ਹੁੰਦਾ ਤੇ ਅਸੀਂ ਸੀਐਮ
ਉਹ ਕਿਹੜਾ ਕੋਈ
ਕੋਸ਼ਿਸ਼ ਕਦੀ ਕੀਤੀ ਕਿ ਜਦੋਂ ਮੰਨ ਲਓ ਕਿ ਇੰਨਾ ਮੁੱਦਾ ਚੱਕਿਆ, ਕਦੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨਾਲ ਤੁਹਾਡੀ ਗੱਲ ਹੋਈ ਹੋਵੇ ਇਸ ਟੌਪਿਕ ਤੇ?
ਉਹਨਾਂ ਦਾ ਤਾਂ ਜੋ ਹੈਗਾ ਉਹ ਸਾਰਿਆਂ ਦੇ ਸਾਹਮਣੇ ਜਾ ਕੇ ਦੇਖ ਸਕਦੇ, ਕੀ ਕਹਿੰਦਾ, ਕੌਣ ਕਹਿੰਦਾ। ਜਿਹੋ ਜਿਹੇ ਆਪਦੀ ਸੋਚ ਹੁੰਦੀ ਹੈ, ਉਹਨਾਂ ਨੂੰ ਸਾਰਿਆਂ ਨੂੰ ਇਹੋ ਹੀ ਲੱਗਦਾ ਵੀ ਸਾਰੇ ਇਹੋ ਜਿਹੇ ਹੀ ਹੈ।
ਔਰ ਬੁੱਢਾ ਨਾਲਾ ਅਗਰ ਇਹ ਵੀ ਆਪਾਂ ਅਗਲੇ ਦਿਨਾਂ 'ਚ ਉਮੀਦ ਕਰਦੇ ਹਾਂ ਕਿ ਸਾਫ਼ ਹੋਵੇ, ਤਾਂ ਲੱਗਦਾ ਕਿ ਸਤਲੁਜ ਦਾ ਜਿਹੜਾ ਪਾਣੀ ਜਿਹੜਾ ਮਾਲਵੇ ਔਰ ਰਾਜਸਥਾਨ ਜਾਂਦਾ ਵਾ, ਕਿ ਲੋਕੀ ਜਲਦੀ ਇਸ ਚੀਜ਼ ਤੋਂ ਬਚਣਗੇ। ਦੁਨੀਆ ਦੇ ਵਿੱਚ ਪਾਣੀ ਦਾ ਮੁੱਦਾ ਅਹਿਮ ਮੁੱਦਾ ਹੈ ਤੇ ਪੰਜਾਬ ਦੇ ਵਿੱਚ ਪਾਣੀ ਦੇ ਨਾਲ ਨਾਲ ਜ਼ਹਿਰੀਲੇ ਪਾਣੀ ਦਾ ਮੁੱਦਾ ਵੀ ਕਾਫੀ ਭਖਦਾ ਨਜ਼ਰ ਆਇਆ। ਬੀਤੇ ਦਿਨੀ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੀ ਟੀਮ ਵੱਲੋਂ ਬੁੱਢੇ ਦਰਿਆ ਦੇ ਉੱਪਰ ਜ਼ਹਿਰੀਲੇ ਪਾਣੀ ਨੂੰ ਲੈ ਕੇ ਬੰਨ੍ਹ ਲਗਾਉਣ ਦੀ ਗੱਲ ਕਹੀ ਗਈ ਸੀ ਤੇ ਇਸ ਦੇ ਵਿੱਚ ਸੰਤ ਸੀਚੇਵਾਲ ਉਹਨਾਂ ਦਾ ਜ਼ਿਕਰ ਵੀ ਕੀਤਾ ਗਿਆ ਕਿ ਸੰਤ ਸੀਚੇਵਾਲ ਕਿੱਥੇ ਨੇ। ਉਹਨਾਂ ਦਿਨਾਂ ਵਿੱਚ ਸੰਤ ਸੀਚੇਵਾਲ ਕਿੱਥੇ ਸਨ ਤੇ ਅੱਜ ਕਿੱਥੇ ਨੇ? ਅੱਜ ਸੰਤ ਸੀਚੇਵਾਲ ਸਾਡੇ ਨਾਲ ਨੇ, ਤਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬਾਬਾ ਜੀ, ਟਾਈਮ ਦੇਣ ਲਈ ਧੰਨਵਾਦ।
ਸਾਰਿਆਂ ਨੂੰ ਪਿਆਰ ਭਰੀ ਸਾਰਿਆਂ ਨੂੰ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਬਾਬਾ ਜੀ, ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ, ਇਹਨੂੰ ਆਪਾਂ ਬੁੱਢਾ ਨਾਲਾ ਕਹਿ ਲਈਏ, ਬੁੱਢਾ ਦਰਿਆ ਕਹਿ ਲਈਏ ਜਾਂ ਹੁਣ ਗੰਦਾ ਨਾਲਾ ਕਿਹਾ ਜਾਂਦਾ, ਕੀ ਕਹੀਏ ਇਹਨੂੰ ਆਪਾਂ?
ਇਹ ਸਾਡੇ ਵਾਸਤੇ ਤਾਂ ਪਵਿੱਤਰ ਬੁੱਢਾ ਦਰਿਆ ਜੀ, ਕਿਉਂਕਿ ਇਹਨੂੰ ਗੰਦਾ ਨਾਲਾ ਤਾਂ ਬਣਾਉਣਾ ਇਹ ਸਮਝ ਲਓ ਲੁਧਿਆਣੇ ਦੀ ਇੰਡਸਟਰੀ, ਮਿਊਨਿਸਪਲ ਕਾਰਪੋਰੇਸ਼ਨ ਤੇ ਡੈਰੀਆਂ ਨੇ ਇਹਨਾਂ ਨੂੰ ਇਹ ਰੂਪ ਦਿੱਤਾ। ਗੁਰੂ ਨਾਨਕ ਪਾਤਸ਼ਾਹ ਇੱਥੇ 1515 ਈਸਵੀ ਨੂੰ ਆਏ, ਉੱਥੇ ਉਹਨਾਂ ਨੇ ਲੋਧੀ ਬਾਦਸ਼ਾਹ ਸੀ, ਉਹਨਾਂ ਨੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਪਾਤਸ਼ਾਹ, ਲੁਧਿਆਣਾ ਦਾ ਜਿਹੜਾ ਅਸੀਂ ਇਹਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਪਰ ਜਿਹੜਾ ਦਰਿਆ ਸਤਲੁਜ ਇਹਨੂੰ ਰੋੜ ਕੇ ਲੈ ਜਾਂਦਾ। ਪਾਤਸ਼ਾਹ ਨੇ ਕਿਹਾ ਤੁਸੀਂ ਜਿਹੜੀ ਹੈਗੀ ਆ ਪਰਜਾ ਨੂੰ ਨਿਆਂ ਦਿਓ, ਦਰਿਆ ਜਿਹੜਾ ਸੱਤ ਕੋਹ ਪਿੱਛੇ ਚੱਲ ਜੂਗਾ ਤੇ ਇਹ ਬੁੱਢਾ ਹੋ ਕੇ ਵਗੂਗਾ, ਇਸੇ ਕਰਕੇ ਇਹਨੂੰ ਬੁੱਢਾ ਦਰਿਆ ਕਹਿੰਦੇ ਆ। ਸੋ ਲੁਧਿਆਣੇ ਦਾ ਨਾਮ ਦੁਨੀਆ 'ਚ ਹੋਊਗਾ। ਸਾਰੀਆਂ ਗੱਲਾਂ ਗੁਰੂ ਨਾਨਕ ਪਾਤਸ਼ਾਹ ਦੀ ਇਹ ਸੱਤ ਹੋਈਆਂ, ਪਰ ਲੁਧਿਆਣੇ ਨੇ ਕੀ ਦਿੱਤਾ? ਗੰਦਾ ਪਾਣੀ, ਅਨਟਰੀਟਡ ਪਾਣੀ, ਇੰਡਸਟਰੀਅਲ ਪਾਣੀ, ਮਿਊਨਿਸਪਲ ਕਾਰਪੋਰੇਸ਼ਨ ਪਾਣੀ, ਜਿਹੜਾ ਡੈਰੀਆਂ ਦਾ ਗੋਹਾ ਤੇ ਜੋ ਵੀ ਕਿਸੇ ਕੋਲੋਂ ਚੀਜ਼ ਹੋਰ ਕਿਤੇ ਨਹੀਂ ਲੱਭੀ ਸਿੱਟਣ ਨੂੰ, ਉਹਨਾਂ ਨੇ ਬੁੱਢੇ ਦਰਿਆ 'ਚ ਲਿਆ ਕੇ ਸਿੱਟ ਦਿੱਤੀ।
ਬਾਬਾ ਜੀ, ਗੱਲ ਕੀਤੀ ਜਾਵੇ ਇਸ ਟਾਈਮ ਤੁਸੀਂ ਪਿਛਲੇ ਕਈ ਦਿਨਾਂ ਤੋਂ ਇਹਦੇ ਉੱਪਰ ਸੇਵਾ ਕਰ ਰਹੇ ਹੋ ਕਿ ਇਹਦੇ ਵਿੱਚ ਜਿਹੜੀਆਂ ਫੈਕਟਰੀਆਂ ਦਾ ਪਾਣੀ ਨਾ ਪਵੇ। ਇਸ ਟਾਈਮ ਮੌਕੇ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਕੰਮ ਹੋ ਚੁੱਕਿਆ ਤੇ ਕੀ ਲੱਗਦਾ ਕਿ ਬੁੱਢਾ ਦਰਿਆ ਜਿਹੜਾ ਸਾਫ਼ ਹੋ ਜਾਏਗਾ?
ਕਿਉਂਕਿ ਅਸੀਂ ਤਾਂ 100% ਆਸਵੰਦ ਹਾਂ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ, ਸਾਨੂੰ ਵਿਸ਼ਵਾਸ ਵੀ ਹੈ, ਕਿਉਂਕਿ ਜਿਸ ਵੇਲੇ ਪਵਿੱਤਰ ਕਾਲੀ ਵੇਈਂ ਦਾ ਸੇਵਾ ਦਾ ਕਾਰਜ ਆਰੰਭ ਹੋਇਆ, ਉਸ ਵੇਲੇ ਵੀ ਇਹ ਸਾਰੀਆਂ ਚੁਣੌਤੀਆਂ ਸੀ। ਸ਼ਹਿਰਾਂ ਦਾ ਪਾਣੀ ਪੈਂਦਾ ਸੀ, ਪਿੰਡਾਂ ਦਾ ਪਾਣੀ ਡਿੱਗ ਪੈਂਦਾ ਸੀ, ਇੰਡਸਟਰੀ ਦਾ ਪਾਣੀ ਪੈਂਦਾ ਸੀ ਤੇ ਡੈਰੀਆਂ ਦਾ ਪਾਣੀ ਪੈਂਦਾ ਸੀ। ਉਹ ਸਾਰੇ ਅੱਜ ਪਵਿੱਤਰ ਵੇਈਂ ਦਾ ਜਿਹੜਾ TDS ਆ, ਉਹ 140 45 ਦੇ ਉੱਤੇ ਅਸੀਂ ਆ ਉਹ ਪਾਣੀ ਨੂੰ ਪੀ ਸਕਦੇ ਆ, ਇਸ਼ਨਾਨ ਕਰ ਸਕਦੇ ਆ। ਸ਼ੁੱਧ ਸਾਫ ਸੁਥਰਾ ਜਿਹੜੀ ਹੈਗਾ ਪਾਣੀ ਵੇਈਂ ਜਿਹੜੀ ਹੈ ਵਗ ਰਹੀ ਹੈ। ਸੋ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਵਿੱਤਰ ਵੇਈਂ ਦਾ ਵੀ ਜਿਹੜਾ ਪਵਿੱਤਰ ਬੁੱਢਾ ਦਰਿਆ ਵੀ ਹੈ, ਇਸੇ ਤਰ੍ਹਾਂ ਦਾ ਵਗੇ, ਇਸੇ ਆਸ ਦੇ ਨਾਲ ਲੱਗੇ ਹੋਏ।
ਕਿੰਨੀ ਕੁ ਆਸ ਕਹਿ ਸਕਦੇ ਆਪਾਂ? ਕਿਉਂਕਿ ਫੈਕਟਰੀਆਂ, ਜਿਹੜੀਆਂ ਫੈਕਟਰੀਆਂ ਵਾਲੇ ਆਪਾਂ ਜਿਹਦਾ ਦੇਖਿਆ ਕਿ ਪਿੱਛੇ ਲੋਕਾਂ ਨੇ ਵਿਰੋਧ ਕੀਤਾ ਸੀਗਾ, ਲੇਕਿਨ ਉਹਦੇ ਬਾਵਜੂਦ ਫੈਕਟਰੀਆਂ ਵਾਲੇ ਨੇ ਉਹ ਤੋਂ ਵੱਡਾ ਇਕੱਠ ਕਰ ਲਿਆ ਕਿ ਅਸੀਂ ਇਹ ਬੰਦ ਨਹੀਂ ਹੋਣ ਦੇਣਾ।
ਅਸੀਂ 100% ਇਹ ਉਹ ਆ ਨਾ ਕਿ ਜਦੋਂ ਅਸੀਂ 2009 ਚ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਬਣੇ ਆ, ਇੱਥੇ ਕੋਈ ਵੀ ਟਰੀਟਮੈਂਟ ਪਲਾਂਟ ਨਹੀਂ ਸੀ। ਜਿਹੜੇ ਲੱਗੇ ਸੀ, ਜਮਾਲਪੁਰ ਵੀ ਖਤਮ ਹੋ ਚੁੱਕਾ ਸੀ, ਦੂਸਰੇ ਵੀ ਨਹੀਂ। ਫਿਰ ਇਹਦੇ ਵਿੱਚ ਇੱਕ 15 MLD treatment plant industry ਦਾ ਲੱਗਾ CTP, ਇੱਕ 40 MLD, ਇੱਕ 50 MLD, ਇੱਕ 45 ਤੇ ਇੱਕ 50। ਇਹ ਸਾਰੇ ਟਰੀਟਮੈਂਟ ਪਹਿਲਾਂ ਇਹ ਸਿੱਧਾ ਹੀ ਇੰਡਸਟਰੀ ਦੇ ਵਿੱਚ ਸਿੱਟਦੀ ਸੀ, ਪਰ ਹਜੇ ਵੀ ਜਿਹੜੀ ਹੈਗੀ ਹੈ, ਜਿਹੜੇ ਟਰੀਟਮੈਂਟ ਪਲਾਂਟ ਲੱਗੇ ਆ, ਉਹਨਾਂ ਦੇ ਪੈਰਾਮੀਟਰ ਜਿਹੜੇ ਹੈਗੇ ਆ ਪੋਲੂਸ਼ਨ ਕੰਟਰੋਲ ਬੋਰਡ ਦੇ ਜਿਹੜੇ ਪੈਰਾਮੀਟਰ ਆ, ਉਹਦੇ ਅਨੁਸਾਰ ਨਹੀਂ ਆ ਰਹੇ, ਜਿਹਦੇ ਉੱਤੇ ਕੋਰਟ ਵੀ ਲਗਾਤਾਰ ਕਹਿ ਰਹੀ ਹੈ ਕਿ ਆਪਣੇ ਪੈਰਾਮੀਟਰ ਠੀਕ ਕਰੋ। ਤੇ ਇਹਦਾ ਪਾਣੀ ਚਾਹੇ ਇੰਡਸਟਰੀ ਦਾ ਹੋਵੇ ਤੇ ਮਿਊਨਿਸਪਲ ਕਾਰਪੋਰੇਸ਼ਨ ਦਾ, ਜਿੱਦਾਂ sultanpurlodhi ਹੈ, ਉੱਥੇ ਵੀ ਸਾਰੇ ਪਾਣੀ ਟਰੀਟ ਕਰਕੇ ਖੇਤੀ ਨੂੰ, ਸੁਲਤਾਨਪੁਰ ਦਾ ਪਾਣੀ 13 13 ਕਿਲੋਮੀਟਰ 'ਚ ਖੇਤੀ ਨੂੰ ਲੱਗਦਾ, ਦਸੂਹੇ ਦਾ 5 ਕਿਲੋਮੀਟਰ ਕਪੂਰਥਲੇ ਦਾ, ਇਹ ਵੀ ਪਾਣੀ ਟਰੀਟ ਹੋ ਕੇ ਵੀ ਵਿੱਚ ਨਹੀਂ ਪੈਣਾ ਚਾਹੀਦਾ, ਇਹ ਖੇਤੀ ਨੂੰ ਲੱਗਣਾ ਚਾਹੀਦਾ, ਜਿਹਦੇ ਵਾਸਤੇ ਜਿਹੜੇ ਹੈਗੇ ਆ ਹੋਰ ਬਹੁਤ ਹਜੇ ਯਤਨਾਂ ਦੀ ਲੋੜ ਆ।
ਨਹੀਂ, ਹੁਣ ਜਿਵੇਂ ਤੁਸੀਂ ਸੇਵਾ ਕਰ ਰਹੇ ਹੋ, ਕੀ ਕੀ ਇੱਥੇ ਚੱਲ ਰਿਹਾ, ਕਿਹੜੇ ਕਿਹੜੇ ਕੰਮ ਹੋ ਰਹੇ ਕਿ ਜਿਹਦੇ ਨਾਲ ਆਪਾਂ ਕਹਿ ਲਈਏ ਕਿ ਇਹ ਪਾਣੀ ਨਹੀਂ ਪਏਗਾ ਜਾਂ ਮੰਨ ਲਓ ਸਾਫ਼ ਹੋਵੇਗਾ, ਕੀ ਹੈਗਾ ਉਹਦੇ ਵਿੱਚ?
ਕਿਉਂਕਿ ਪਿਛਲੇ ਸਾਲ 2 ਫਰਵਰੀ ਤੋਂ ਅਸੀਂ ਲੱਗੇ ਹੋਏ ਹਾਂ। ਪਿਛਲੇ ਸਾਲ ਅੱਗੇ ਕਾਫੀ ਜਿਹੜਾ ਹੈਗਾ ਕੰਮ ਹੋਇਆ, ਪਰ ਉਹ ਜਦੋਂ ਅਸੀਂ ਉਹ ਜਿਹੜੀਆਂ ਡੈਰੀਆਂ ਸੀ ਉਹਨਾਂ ਤੋਂ ਗੋਹਾ ਉਹਨਾਂ ਦਾ ਰੁਕਵਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਮਗਰੋਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਆ ਗਈਆਂ, ਇੱਥੇ 9-10 ਹਜ਼ਾਰ ਬੂਟਾ ਵੀ ਇਹਦੇ 10 ਕਿਲੋਮੀਟਰ ਦੇ ਵਿੱਚ ਲਾਇਆ। ਸੋ ਉਦੋਂ ਮਗਰੋਂ ਜਿਹੜਾ ਸੀਗਾ ਸਭ ਤੋਂ ਵੱਡੀ ਚੁਣੌਤੀ ਸੀ ਇਹ ਜਮਾਲਪੁਰ ਡਰੇਨ, ਜਿਹਦੇ ਵਿੱਚ ਜਿਹੜਾ ਹੈਗਾ ਘੱਟੋ ਘੱਟ 80-90 MLD ਪਾਣੀ ਜਿਹੜਾ ਹੈਗਾ ਅਨਟਰੀਟਡ ਦੇ ਵਿੱਚ ਦਰਿਆ, ਬੁੱਢੇ ਦਰਿਆ 'ਚ ਡਿੱਗ ਰਿਹਾ। ਸੋ ਅਸੀਂ 2 ਸਾਲ ਤੋਂ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ ਤੇ ਸਾਨੂੰ ਇਹੀ ਜਵਾਬ ਮਿਲਦਾ ਸੀਗਾ ਕਿ ਸਟੇ ਲੱਗਾ ਹੋਇਆ, ਕਿਉਂਕਿ ਜਿੱਥੇ ਪੰਪਿੰਗ ਸਟੈਂਡ ਹੈ, ਜਿੱਥੋਂ ਪਾਣੀ ਚੱਕ ਕੇ, ਕਿਉਂਕਿ 225 MLD treatment plant ਲੱਗਾ ਹੋਇਆ, ਜਿਹਨੂੰ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਉਦਘਾਟਨ ਵੀ ਕਰ ਗਏ, ਪਰ ਪਾਣੀ ਉਹਦੇ ਵਿੱਚ 90 MLD ਜਾਂਦਾ ਸੀ। ਇਹ ਪਾਣੀ ਉਹਦੇ ਵਿੱਚ ਜਾਣਾ ਚਾਹੀਦਾ ਸੀ, ਪਰ ਉਹ ਸਟੇ ਹੋਣ ਕਰਕੇ ਨਹੀਂ ਹੋ ਸਕਿਆ।
ਬਾਬਾ ਜੀ, ਮੈਂ ਤੁਹਾਨੂੰ ਸਿੱਧਾ ਸਮਝਣਾ ਚਾਹਾਂ, 90 MLD ਕਿੰਨਾ, ਮੰਨ ਲਓ ਕਿ ਇੱਕ ਰੇਸ਼ੋ ਜੀ ਦੱਸੀਏ ਕਿ ਆਪਾਂ ਸੁਲਤਾਨਪੁਰ ਦੀ ਤੁਸੀਂ ਕੀਤੀ ਸੀ ਕਾਰ ਤੇ ਆਪਾਂ ਉਹਦੇ ਐਗਜ਼ਾਮਪਲ ਦਈਏ, ਕਿੰਨਾ ਕੁ ਪਾਣੀ ਇਹ ਹੋਏਗਾ?
90 ਜੀ, ਕਿਉਂਕਿ ਜਿਹੜਾ ਪਹਿਲਾਂ ਸੁਲਤਾਨਪੁਰ 3 MLD ਪਾਣੀ ਜਿਹੜਾ ਸੀਗਾ ਟਰੀਟਮੈਂਟ ਪਲਾਂਟ, ਹੁਣ ਉੱਥੇ 4 MLD treatment plant ਲੱਗਾ, ਪਰ ਉਹਦਾ ਹਜੇ 2.5 MLD ਪਾਣੀ ਹੈ ਸੁਲਤਾਨਪੁਰ ਲੋਧੀ ਦਾ। ਉਹਦੇ ਹਿਸਾਬ ਦੇ ਨਾਲ ਸਮਝ ਲਓ ਵੀ 25, 24, 25 ਸ਼ਹਿਰਾਂ ਜਿੱਡਾ ਸੁਲਤਾਨਪੁਰ ਜਿੱਡਾ ਪਾਣੀ ਇਹ ਇਕੱਲਾ ਜਮਾਲਪੁਰ ਡਰੇਨ 'ਚ ਹੀ ਆਣ ਕੇ ਡਿੱਗਦਾ, ਇਹ ਅਨਟਰੀਟਡ ਇਹਦੇ ਵਿੱਚ ਡਿੱਗ ਰਿਹਾ।
ਮਤਲਬ ਕਿ
ਸੋ ਅਸੀਂ ਫਿਰ ਇਹਨਾਂ ਨੂੰ ਪ੍ਰਸ਼ਾਸਨ ਨੂੰ ਕਿਹਾ ਕਿ ਉਹ ਤਾਂ ਚਲੋ ਸਟੇ ਹੋਇਆ, ਤੁਸੀਂ ਇਹਦਾ ਬਦਲਵਾਂ ਪ੍ਰਬੰਧ ਕਰੋ। ਇਹ ਥੋੜ੍ਹਾ ਵੀ ਜੇ ਤੁਸੀਂ ਸਟੇ ਹੋਇਆ ਦਾ ਮਤਲਬ ਤੁਹਾਨੂੰ ਪਾਣੀ ਪਾਉਣ ਦਾ ਅਧਿਕਾਰ ਮਿਲ ਗਿਆ। ਫਿਰ ਇਹਨਾਂ ਨੇ 3.5 ਕਰੋੜ ਦਾ ਪ੍ਰੋਜੈਕਟ ਬਣਾਇਆ, ਉਹ ਵੀ ਅਸੀਂ ਜਿਹੜਾ ਹੈਗਾ ਪਹਿਲੀ ਮੀਟਿੰਗ 'ਚ ਮਨਜ਼ੂਰ ਕਰਾਤਾ ਵੀ 3.5 ਕਰੋੜ ਲਓ ਤੇ ਇਹ ਪਾਣੀ ਜਿਹੜਾ ਹੈਗਾ ਦਰਿਆ 'ਚ ਨਹੀਂ ਜਾਣਾ ਚਾਹੀਦਾ। ਅਗਲੀ ਮੀਟਿੰਗ 'ਚ ਫਿਰ ਕਹਿੰਦੇ ਜੀ ਹਜੇ ਤਾਂ ਸਾਡੀਆਂ ਸਕੇਲਾਂ ਬਣਦੀਆਂ। ਅਸੀਂ ਉਸ ਦਿਨ ਸਾਰੇ ਮੰਤਰੀ ਸਾਹਿਬ ਸੀ, ਡਾਕਟਰ ਰਵਜੋਤ ਸਿੰਘ ਜੀ, ਤੇ ਉਹਨਾਂ ਦੇ ਨਾਲ 4 MLA ਸਾਹਿਬ ਸੀਗੇ ਇੱਥੇ। ਤੇ ਉਸ ਦਿਨ ਅਸੀਂ ਬੇਨਤੀ ਕੀਤੀ ਵੀ ਤੁਸੀਂ ਆਪਣਾ 3.5 ਕਰੋੜ ਵਾਲਾ ਕਰੋ, ਪਰ ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਾਂਗੇ। ਕਹਿੰਦੇ ਕਿੰਨੇ ਦਿਨਾਂ 'ਚ ਕਰਾਂਗੇ? ਅਸੀਂ ਕਿ 20 ਦਿਨਾਂ 'ਚ ਅਸੀਂ ਕਰ ਦਾਂਗੇ। ਅਸੀਂ 10 ਦਿਨਾਂ ਦੇ ਵਿੱਚ ਇਹ ਜਿਹੜਾ ਹੈਗਾ ਖੂਹ ਵਗੈਰਾ ਬਣਾ ਕੇ ਆਪਣਾ ਜਿਹੜਾ ਹੈਗਾ ਪਾਈਪ ਲਾਈਨ ਉੱਥੋਂ ਪਾ ਕੇ ਇੱਥੇ ਪਾਣੀ ਲੈ ਆਂਦਾ। ਚਲੋ 18 ਕੁ ਦਿਨਾਂ ਦੇ ਵਿੱਚ ਤਿੰਨੇ ਮੋਟਰਾਂ ਚੱਲ ਗਈਆਂ, ਪਾਣੀ ਇਹਦੇ ਵਿੱਚ ਜਾਣਾ ਸ਼ੁਰੂ ਹੋ ਗਿਆ। ਫਿਰ ਇਹਦੀ ਚੁਣੌਤੀ ਆਈ ਕਿ ਜਦੋਂ ਬਿਜਲੀ ਮੁੜ ਜਾਂਦੀ ਹੈ, ਫਿਰ ਹੁਣ ਜਨਰੇਟਰ ਲਿਆ ਕੇ ਇੱਥੇ ਰੱਖਿਆ ਹੋਇਆ ਕਿ ਦੋ ਮੋਟਰਾਂ ਜਦੋਂ ਬਿਜਲੀ ਚੱਲ ਜਾਵੇ ਉਸ ਟਾਈਮ ਵੀ ਚੱਲਣ। ਫਿਰ ਇਹਦੇ ਨਾਲ ਸੀਗਾ ਕਿ ਬਿਜਲੀ ਨਾ ਮੁੜੇ, ਅਸੀਂ ਚੇਅਰਮੈਨ ਸਾਹਿਬ ਨੂੰ ਵੀ ਲੈਟਰ ਲਿਖਿਆ, ਉਹਨਾਂ ਨੇ ਕੱਲ੍ਹ ਤਾਂ 20 ਕੁ ਮਿੰਟ ਹੀ ਮੁੜੀ ਹੈ ਬਿਜਲੀ, ਅੱਗੇ 2-2 ਘੰਟੇ ਵੀ ਕੱਟ ਲੱਗ ਜਾਂਦਾ ਸੀ। ਵੀ ਇਹਨੂੰ ਕਿਹਾ ਕਿ ਹੌਟਲਾਈਨ ਦਿੱਤੀ ਜਾਵੇ ਤਾਂ ਕਿ ਜਿੰਨਾ ਚਿਰ ਇਹਦਾ ਪੱਕਾ ਪ੍ਰਬੰਧ ਨਹੀਂ ਹੁੰਦਾ ਓਨਾ ਚਿਰ ਜਿਹੜਾ ਹੈਗਾ ਇਹ ਪਾਣੀ ਦਰਿਆ 'ਚ ਨਾ ਜਾਵੇ। ਉਹਦੇ ਉੱਤੇ ਜਿਹੜਾ ਕੰਮ ਅਸੀਂ ਕਰ ਰਹੇ ਹਾਂ। ਤੇ ਇਹਦੇ ਅੱਗੇ ਜਿਹੜਾ ਹੈਗਾ ਜਿੱਥੇ ਜਿੰਨੇ ਡੈਰੀਆਂ ਵਾਲੇ ਸੀ ਉਹ ਅਸੀਂ ਇਕੱਠੇ ਕੀਤੇ ਸੀ ਵੀ ਦੱਸੋ ਤੁਸੀਂ ਜਿਹੜਾ ਹੈਗਾ ਤੁਹਾਨੂੰ ਇਹਦੇ ਵਿੱਚ ਕਿਉਂ ਸਿੱਟਦੇ ਆ ਤੁਸੀਂ ਗੋਹਾ? ਕਹਿੰਦੇ ਇਹ ਸਾਡੇ ਕੋਲ ਪ੍ਰਬੰਧ ਨਹੀਂ। ਅਸੀਂ ਉਹਨਾਂ ਨੂੰ ਕਿਹਾ 2 ਮਹੀਨੇ ਤੁਹਾਡਾ ਗੋਹਾ ਵੀ ਅਸੀਂ ਚੱਕਾਂਗੇ, ਤੁਹਾਡੀ ਮਤਰਾਲ ਵੀ ਅਸੀਂ ਚੱਕਾਂਗੇ, ਟਰਾਲੀਆਂ ਲੱਗੀਆਂ ਹੋਈਆਂ, ਵੈਕਮ ਪੰਪ ਉੱਥੇ ਲੱਗਾ ਹੋਇਆ, ਉਹ ਪਾਣੀ ਜਿਹੜਾ ਹੈਗਾ ਗੋਹਾ ਚੱਕ ਕੇ ਅਸੀਂ ਜਿਹੜਾ ਹੈਗਾ ਉਹ ਬਾਹਰ ਲਿਜਾ ਰਹੇ ਹਾਂ ਤੇ ਤਾਂ ਕਿ ਦਰਿਆ ਵਿੱਚ ਨਾ ਡਿੱਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਇੱਥੇ ਇੱਕ ਤਾਜਪੁਰ ਡੈਰੀ ਹੈ ਜਿੱਥੇ 2.25 MLD ਪਾਣੀ ਦਾ ਟਰੀਟਮੈਂਟ ਪਲਾਂਟ ਲੱਗਾ, ਜਿੱਥੇ ਡੈਰੀਆਂ ਦਾ ਮਤਰਾਲ ਜਿਹੜੀ ਹੈਗੀ ਹੈ ਜਾਂ ਧੋਣ ਉਹ ਸਾਫ਼ ਹੋਊਗਾ। ਪਰ ਉਹਨਾਂ ਦੇ ਗੋਹੇ ਦਾ ਇੱਕ ਟਰੀਟਮੈਂਟ ਪਲਾਂਟ ਲੱਗਣਾ ਸੀ ਜਿਹੜਾ ਬਾਇਓਗੈਸ ਪਲਾਂਟ, ਉਹ 4 ਸਾਲ ਤੋਂ ਉੱਦਾਂ ਹੀ ਅੜਿਆ ਹੋਇਆ ਸੀਗਾ। ਉਹ ਵੀ ਹੁਣ ਜਿਹੜਾ ਹੈਗਾ ਉਹਦੇ ਪੈਸੇ ਤਰ ਗਏ, ਆਉਣ ਵਾਲੇ ਦਿਨਾਂ 'ਚ ਉਹ ਸ਼ੁਰੂ ਹੋ ਜਾਊਗਾ, ਸਾਲ ਲੱਗੂਗਾ। ਪਰ ਉਹਨਾਂ 'ਚ ਮਿਊਨਿਸਪਲ ਕਾਰਪੋਰੇਸ਼ਨ ਨੇ ਕਿਹਾ ਕਿ ਅਸੀਂ ਗੋਹੇ ਦਾ ਪ੍ਰਬੰਧ ਅਸੀਂ ਕਰਾਂਗੇ। ਸੋ ਜਿਹੜਾ ਇੱਥੇ ਜਮਾਲਪੁਰ ਟਰੀਟਮੈਂਟ ਪਲਾਂਟ ਜਿੱਥੇ 225 MLD 2 ਅਰਬ 90 ਕਰੋੜ ਰੁਪਈਆ ਲੋਕਾਂ ਦੇ ਇੱਥੇ ਲੱਗਾ। ਪਹਿਲਾਂ ਇੱਥੇ 48 MLD ਸੀ, ਉਹ ਇਸ ਕਰਕੇ ਡੈੱਡ ਹੋ ਗਿਆ ਕਿ ਇਹਦੇ ਵਿੱਚ ਇੰਡਸਟਰੀਅਲ ਪਾਣੀ ਆਉਣੋਂ ਨਹੀਂ ਹਟਿਆ। ਤੇ ਹੁਣ ਵੀ ਜਿਹੜਾ ਹੈਗਾ ਇਹਦੇ ਵਿੱਚ ਆਉਂਦਾ। ਹੁਣ ਜਿਹੜਾ ਹੁਣ ਇਹ ਪਾਣੀ ਇਹਦੇ ਨਾਲ ਟੈਪ ਹੋ ਗਿਆ, ਦਰਿਆ ਉੱਥੇ ਜਾਣ ਲੱਗ ਪਿਆ, ਟਰੀਟ ਹੋਊਗਾ ਤੇ ਇਹਦੇ ਵਿੱਚ ਹੁਣ ਪਤਾ ਲੱਗੂਗਾ ਕਿ ਕਿੰਨਾ ਕੁ ਘਰੇਲੂ ਵੇਸਟ ਜਾਂ ਕਿ ਇਹਦੇ ਵਿੱਚ ਕੋਈ ਇੰਡਸਟਰੀ ਪਾਣੀ ਰਲਦਾ, ਉਹਦੇ ਉੱਤੇ ਫਿਰ ਜਿਹੜੀ ਪੂਰੀ ਕਾਰਵਾਈ ਕੀਤੀ ਜਾਊ।
ਬਾਬਾ ਜੀ, ਕੁਝ ਜਿਵੇਂ ਆਰੋਪ ਸੀਗੇ ਲੱਖਾ ਸਿਧਾਣਾ ਉਹਨਾਂ ਦੀ ਗੱਲ ਹੀ ਮੈਂ ਕਰ ਲੈਣਾ, ਉਹ ਕਹਿੰਦੇ ਕਿ ਸੰਤ ਸੀਚੇਵਾਲ ਉਹਨਾਂ ਨੇ ਕੰਮ ਸ਼ੁਰੂ ਕੀਤਾ, ਠੀਕ ਆ ਕੀਤਾ, ਲੇਕਿਨ ਕਹਿੰਦੇ ਉਹ ਤਾਂ ਇਕੱਲਾ ਡੇਅਰੀਆਂ ਦਾ ਕਰਨ ਲੱਗ ਪਏ, ਜਦ ਕਿ ਕਹਿੰਦਾ ਲੋਕ ਤਾਂ ਕੈਮੀਕਲ ਜਿਹੜੇ ਫੈਕਟਰੀਆਂ ਦੇ ਪੈ ਰਹੇ ਉਹਦੇ ਨਾਲ ਮਰ ਰਹੇ ਆ। ਸੰਤ ਸੀਚੇਵਾਲ ਦਾ ਸਟੈਂਡ ਕੀ ਹੈਗਾ ਕਿ ਉਹ ਡੇਅਰੀਆਂ ਇਕੱਲੇ ਬੰਦ ਕਰਨਗੇ ਜਾਂ ਕੈਮੀਕਲ ਵੀ?
ਨਾ ਕੋਈ ਇੰਡਸਟਰੀ ਇਹ 'ਚ ਪਾ ਸਕਦੀ ਹੈ, ਨਾ ਡੈਰੀ ਪਾ ਸਕਦੀ ਹੈ, ਨਾ ਮਿਊਨਿਸਪਲ, ਤਿੰਨੇ ਹੀ ਗੈਰ ਕਾਨੂੰਨੀ ਹੈ। ਜੇ ਮਿਊਨਿਸਪਲ ਕਾਰਪੋਰੇਸ਼ਨ ਉਹ ਵੀ ਗੈਰ ਕਾਨੂੰਨੀ ਹੈ, ਜੇ ਡੈਰੀਆਂ ਪਾਉਂਦੀਆਂ ਉਹ ਵੀ ਗੈਰ ਕਾਨੂੰਨੀ ਹੈ, ਇੰਡਸਟਰੀ ਪਾਉਂਦੀ ਹੈ ਉਹ ਵੀ ਗੈਰ ਕਾਨੂੰਨੀ ਹੈ।
ਇੰਡਸਟਰੀ ਵਾਸਤੇ ਕੀ ਕਰ ਰਹੇ ਹੋ ਜੇ ਉਹ
ਇੰਡਸਟਰੀ ਵਾਸਤੇ ਟਰੀਟਮੈਂਟ ਪਲਾਂਟ ਤਿੰਨ ਲੱਗੇ ਹੋਏ ਆ, ਉਹਨਾਂ ਦੇ ਪੈਰਾਮੀਟਰ ਨਹੀਂ ਆ ਰਹੇ, ਉਹਨੂੰ ਕੋਰਟ ਦੇਖ ਰਹੀ ਹੈ। ਜਿਹੜੇ ਲੱਗੇ ਹੋਏ ਆ ਉਹ ਕੋਰਟ ਬੰਦ ਕਰਾ ਦੂਗੀ ਤੇ ਸਾਰਾ ਕੁਝ ਬੰਦ ਹੋ ਜਾਊਗਾ। ਜਿਹੜੀਆਂ ਇੰਡਸਟਰੀਆਂ ਜਿਹੜੀਆਂ ਉਹਨਾਂ ਨਾਲ ਟੈਪ ਨਹੀਂ ਗਈਆਂ, ਡਾਇਰੈਕਟ ਇਹਦੇ ਵਿੱਚ ਸੱਟ ਰਹੀਆਂ, ਉਹਦੇ ਵਿੱਚ ਸਾਰੀਆਂ ਟੀਮਾਂ ਲੱਗੀਆਂ, ਮਿਊਨਿਸਪਲ ਕਾਰਪੋਰੇਸ਼ਨ ਤੇ ਇੱਕ ਪੋਲਿਊਸ਼ਨ ਕੰਟਰੋਲ ਬੋਰਡ। ਉਹ ਜਿਹੜੇ ਹੈਗੇ ਆ ਉਹਨਾਂ ਨੂੰ ਆ ਜਦੋਂ ਹੁਣ ਪਾਣੀ ਆਉਂਦਾ ਤੇ ਉਹਨਾਂ ਨੂੰ ਫੋਟੋਆਂ ਖਿੱਚ ਕੇ ਭੇਜਦੇ ਆ ਵੀ ਇਹਦੇ ਵਿੱਚ ਇੰਡਸਟਰੀਅਲ ਪਾਣੀ ਆ ਰਿਹਾ। ਤਕਰੀਬਨ ਉਹਨਾਂ ਥੋੜ੍ਹੇ ਦਿਨਾਂ 'ਚ ਹੀ ਚਾਰ ਵੱਡੀਆਂ ਫੈਕਟਰੀਆਂ ਜਿਹੜੀਆਂ ਉਹ ਫੜੀਆਂ, ਜਿਹੜੀਆਂ ਇਹਦੇ ਵਿੱਚ ਪਾਣੀ ਬਣਾ ਰਹੀਆਂ ਸੀ। ਲਗਾਤਾਰ ਜਿਹੜੀਆਂ ਹੈਗੀਆਂ ਹੁਣ ਰਾਤ ਨੂੰ ਵੀ ਜਿਹੜੀਆਂ ਹੈਗੀਆਂ ਟੀਮਾਂ ਲੱਗੀਆਂ, ਕਿਉਂਕਿ ਜਦੋਂ ਵੀ ਸਾਡੇ ਕੋਲ ਫੋਟੋ ਆਉਂਦੀ ਹੈ, ਸਾਡੇ ਸੇਵਾਦਾਰ ਲਾਏ ਹੋਏ ਆ, ਉਹ ਫੋਟੋ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਕਿ ਪਾਣੀ ਇਸ ਲਾਈਨ ਦੇ ਉੱਤੋਂ ਆ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਹੌਲੀ ਹੌਲੀ ਇਹ ਸਾਰਾ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ, ਕਿਉਂਕਿ ਕਿਸੇ ਨੂੰ ਕੋਈ ਹੱਕ ਨਹੀਂ, ਚਾਹੇ ਇੰਡਸਟਰੀ ਆ ਉਹਨੂੰ ਉਹਨਾਂ ਦੇ ਪੇ ਦਾ ਰਾਜ ਆ ਕਿ ਉਹ ਲੋਕਾਂ ਨੂੰ ਜ਼ਹਿਰ ਨਾ ਦੇਵੇ। ਕਿਸੇ ਨਾਲ ਕੋਈ ਵੀ ਜਿਹੜਾ ਹੈਗਾ ਲਿਹਾਜ਼ ਨਹੀਂ, ਜਿਹੜਾ ਕਿਸੇ ਨੇ ਜਿਹੜਾ ਕਰੂਗਾ ਉਹਦੇ ਉੱਤੇ ਪੂਰੀ ਕਾਰਵਾਈ ਹੋਊਗੀ।
ਕਾਲੀ ਵੇਈਂ ਦੀ ਵੀ ਗੱਲ ਕਰਨੀ ਤੁਹਾਡੇ ਨਾਲ, ਲੇਕਿਨ ਉਸ ਤੋਂ ਪਹਿਲਾਂ ਬਾਬਾ ਜੀ ਤੁਸੀਂ 2008 2011 ਦੇ ਵਿੱਚ ਲੈਦਰ ਕੰਪਲੈਕਸ ਜਲੰਧਰ ਨੂੰ ਲੈ ਕੇ ਵੀ ਬੰਨ ਲਗਾਉਂਦੇ ਰਹੇ ਹੋ ਤਾਂ ਉਹਦੇ ਬਾਰੇ ਗੱਲ ਕਰਨੀ ਤੁਹਾਡੇ ਨਾਲ ਤੇ ਕੁਝ ਲੱਖਾ ਸਿਧਾਣਾ ਉਹਨਾਂ ਟੀਮ ਦੇ ਜੋ ਗੱਲਾਂ ਬਾਤਾਂ ਕਰ ਰਹੇ ਸੀ ਉਹਦੇ ਬਾਰੇ।
ਜੀ,
ਜਿਹੜਾ 2008 ਦੇ ਵਿੱਚ ਤੁਸੀਂ ਬੰਨ ਲਗਾਇਆ ਸੀ ਉਹਨੂੰ ਤੁਸੀਂ ਇੱਕ ਕਾਨੂੰਨਨ ਮੰਨਦੇ ਹੋ ਸਹੀ ਜਾਂ ਗਲਤ?
ਜੀ, ਉਹ ਨਾ ਕਿ ਲੋਕ ਸਾਰੇ ਮਰ ਰਹੇ ਆ, ਪ੍ਰੋਟੈਸਟ ਲੋਕ ਸਰਕਾਰ ਨੂੰ ਜਗਾਉਣ ਵਾਸਤੇ 2008 'ਚ ਬੰਨ ਲਾਇਆ, ਸਾਰੇ ਪ੍ਰਸ਼ਾਸਨ ਦੇ ਖੜਿਆਂ ਲੱਗਾ, ਉਹ ਸਾਰੀ ਹੈਗੀ ਰਿਕਾਰਡਿੰਗ। ਫਿਰ ਉਹਦੇ ਨਾਲ ਵੀ ਕੋਈ ਅਸਰ ਨਹੀਂ ਪਿਆ। ਫਿਰ 2011 'ਚ ਲਾਇਆ, ਉਸ ਵੇਲੇ RS Ladar ਹੁੰਦੇ ਸੀ ਕਮਿਸ਼ਨਰ, IG ਸੀ, ਸਾਰਾ ਪ੍ਰਸ਼ਾਸਨ ਸੀ, ਲੋਕ ਰਾਜਸਥਾਨ ਤੱਕ ਲੋਕ ਉੱਥੇ ਆਏ ਸੀ, ਉਹਨਾਂ ਨੇ ਆਪਣੀ ਗੱਲ ਕਹੀ, ਕਿਉਂਕਿ ਜਿਹੜੀ ਹੈਗੀ ਸੰਗਤ ਕਹਿੰਦੀ ਕਿ ਅਸੀਂ ਬੰਨ ਲਾ ਕੇ ਜਾਵਾਂਗੇ, ਉੱਥੇ ਵੀ ਬੰਨ ਲਾਇਆ। ਪਰ ਉਹਦਾ ਅਸਰ ਇਹ ਹੋਇਆ ਕਿ ਇਹ 14 ਦੇ ਵਿੱਚ 50 MLD treatment plant ਲੱਗਾ, ਲੈਦਰ ਕੰਪਲੈਕਸ ਦਾ 5 MLD treatment plant ਲੱਗਾ, ਫਿਰ ਜਿਹੜਾ 15 MLD treatment plant ਉੱਥੇ ਹੋਰ ਲੱਗ ਗਿਆ। ਹੁਣ ਕਾਲਾ ਸਿੰਘਿਆ ਡਰੇਨ ਦੇ ਵਿੱਚ ਸਾਰੇ ਜਿਹੜੇ ਡਾਇਰੈਕਟ ਪਾਣੀ ਪੈਂਦੇ ਸੀ ਬੰਦ ਹੋ ਗਏ। ਹੁਣ ਉਹਦੇ ਵਿੱਚ 100 ਕਿਊਸਕ ਪਾਣੀ ਆਉਣ ਵਾਲੇ ਸਮੇਂ 'ਚ, ਕਿਉਂਕਿ ਸਾਰੇ ਸਮਾਰਟ ਸਿਟੀ ਦੇ ਵਿੱਚ ਸਟੋਨ ਪਿਚਿੰਗ ਹੋ ਰਹੀ ਹੈ ਤੇ ਦੋ ਕੁ ਪੁਲ ਬਣਦੇ ਆ, ਜਿੱਦਣ ਉਹ ਬਣ ਗਏ ਤਾਂ ਪਾਣੀ ਉਹਦੇ ਵਿੱਚ ਵੀ ਸਾਫ਼ ਸੁਥਰਾ ਵਗਣਾ ਹੋ ਜਾਊਗਾ। ਚਿੱਟੀ ਵੇਈਂ ਜਿਹੜੀ ਹੈਗੀ ਆ ਉਹਦੇ ਵਿੱਚ ਵੀ 200 ਕਿਊਸਕ ਪਾਣੀ ਛੁਡਵਾਇਆ। ਉਹ ਇੱਕ ਪੁਲੀ ਜਿਹੜੀ ਹੈਗੀ ਆ ਨਵਾਂ ਸ਼ਹਿਰ ਦੇ ਕੋਲ ਬਣਨ ਹੋਣੀ, ਇਸ ਕਰਕੇ ਉਹ ਹਜੇ ਪਾਣੀ 60 ਕੁ ਕਿਊਸਕ ਹੀ ਆ ਰਿਹਾ, ਪੂਰਾ ਪਾਣੀ ਨਹੀਂ ਆ ਰਿਹਾ। ਤੇ ਬਾਕੀ ਜਿਹੜੇ ਹੈਗੇ ਆ, ਜਿਸ ਵੇਲੇ ਸ਼ੁਰੂ ਕੀਤਾ ਸੀ ਸੁਲਤਾਨਪੁਰ ਲੋਧੀ, ਵੇਈਂ ਦਾ, ਉਸ ਵੇਲੇ ਇੱਕ ਵੀ ਟਰੀਟਮੈਂਟ ਪਲਾਂਟ ਨਹੀਂ ਸੀ। ਸਭ ਤੋਂ ਪਹਿਲਾਂ ਅਸੀਂ ਸੁਲਤਾਨਪੁਰ ਦਾ ਪਾਣੀ ਬੰਦ ਕੀਤਾ ਸੀ। ਉਦੋਂ ਇੱਕ ਟਰੀਟਮੈਂਟ ਪਲਾਂਟ ਸੁਲਤਾਨਪੁਰ ਲੱਗਾ, ਦੂਸਰਾ ਕਪੂਰਥਲੇ। ਇਸ ਵੇਲੇ 69 ਜਿਹੜੇ ਟਰੀਟਮੈਂਟ ਪਲਾਂਟ ਆ ਪੂਰੇ ਪੰਜਾਬ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਲੱਗੇ। ਬਾਕੀ ਇੰਡਸਟਰੀਅਲ ਜਿੱਦਾਂ ਹੁਣ ਦੱਸਿਆ, ਤਿੰਨ ਇੱਥੇ ਜਿਹੜੀ ਹੈਗੀ ਆ ਇੰਡਸਟਰੀ ਦੇ ਲੱਗੇ ਆ, ਇੱਕ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਜਿਹੜਾ ਹੈਗਾ ਲੱਗਾ, ਚਾਰ ਟਰੀਟਮੈਂਟ ਪਲਾਂਟ ਇੰਡਸਟਰੀਅਲ ਤੇ ਬਾਕੀ ਸਾਰੀ ਜਿਹੜੀ ਜਿੰਨਾ ਕੁ ਪਾਣੀ ਇਹਦਾ ਮਿਊਨਿਸਪਲ ਕਾਰਪੋਰੇਸ਼ਨ ਦਾ ਹੈ। ਟਰੀਟਮੈਂਟ ਪਲਾਂਟ ਲੱਗੇ ਸੀ, ਲੱਗੇ ਹੋਣ ਦੇ ਬਾਵਜੂਦ ਵੀ ਪਾਣੀ ਦਰਿਆ 'ਚ ਜਾਂਦਾ ਸੀ। ਉਹ ਇਹ ਟੈਕਨੀਕਲੀ ਇਹ ਕਾਰਨ ਸੀ। ਇਹਦਾ ਮਸਲਾ ਹੱਲ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਦੂਸਰਿਆਂ ਦੇ ਉੱਤੇ ਧਿਆਨ ਦਿੱਤਾ ਜਾਊ।
ਬਾਬਾ, ਜਿਵੇਂ ਤੁਸੀਂ ਕਿਹਾ ਕਿ ਲੋਕ ਮਰ ਰਹੇ ਤਾਂ ਉਸ ਸਮੇਂ ਬੰਨ ਲਗਾਉਣਾ ਜ਼ਰੂਰੀ ਹੈ। 3 ਦਸੰਬਰ ਨੂੰ ਲੱਖਾ ਸਿਧਾਣਾ, ਅਮਿਤੋਜ ਮਾਨ ਤੇ ਉਹਨਾਂ ਦੇ ਨਾਲ ਕੁਝ ਲੋਕਾਂ ਨੇ ਲੁਧਿਆਣਾ ਦੇ ਬੁੱਢੇ ਨਾਲੇ ਨੂੰ ਬੰਨ ਲਗਾਉਣ ਦੀ ਕੋਸ਼ਿਸ਼ ਕੀਤੀ ਔਰ ਇਹਦੇ ਦੌਰਾਨ ਉਹ ਪ੍ਰੈਸ ਕਾਨਫਰੰਸ ਵਿੱਚ ਕਹਿੰਦੇ ਰਹੇ ਕਿ ਸੰਤ ਸੀਚੇਵਾਲ ਉਹਨਾਂ ਨੇ ਸਪੋਰਟ ਨਹੀਂ ਕਰੀ। ਉਸ ਸਮੇਂ ਸੰਤ ਸੀਚੇਵਾਲ ਕਿਉਂ ਨਹੀਂ ਪਹੁੰਚੇ?
ਉਹ ਨਾ ਕਿ ਸਾਡਾ 24 ਤਰੀਕ ਤੋਂ ਸੈਸ਼ਨ ਚੱਲਦਾ ਸੀ, ਉਹ ਸਾਰਿਆਂ ਨੂੰ ਪਤਾ। 20 ਤਰੀਕ ਨੂੰ ਸਮਾਪਤ ਹੋਇਆ, 3 ਤਰੀਕ ਨੂੰ ਸੈਸ਼ਨ ਚੱਲਦਾ ਸੀ, ਅਸੀਂ ਉੱਥੇ ਸੀ। ਨਾ ਤਾਂ ਸਾਡੀ ਕਿਸੇ ਨਾ ਕਿਸੇ ਨੇ ਜੇ ਸੰਪਰਕ ਕੀਤਾ, ਉਹਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਬਾਬਿਆਂ ਨਾਲ ਸੰਪਰਕ ਕੀਤਾ? ਹਾਂ, ਅਸੀਂ ਮੈਂਬਰ ਪਾਰਲੀਮੈਂਟ ਆ। ਸਾਨੂੰ ਕਹਿੰਦੇ, ਬਾਬਾ ਜੀ ਤੁਸੀਂ ਹੁਣ ਮੈਂਬਰ ਪਾਰਲੀਮੈਂਟ ਆ ਤੁਸੀਂ, ਤੁਹਾਨੂੰ ਅਸੀਂ ਮਿਲਣਾ ਚਾਹੁੰਦੇ ਆ, ਦੱਸੋ। ਅਸੀਂ ਜੇ ਨਾ ਮਿਲਦੇ, ਨਾ ਗੱਲ ਕਰਦੇ ਫਿਰ ਵੀ ਆ। ਜਦੋਂ ਹੁਣ ਪਤਾ ਹੀ ਨਹੀਂ ਕੋਈ ਇੱਥੇ ਆਣ ਕੇ ਜਿਹੜਾ ਹੈਗਾ, ਅਸੀਂ ਤਾਂ ਦਿੱਲੀ ਸੀ ਤੇ ਉਹਦੇ ਵਾਸਤੇ ਕੋਈ ਕਿਸੇ ਨੇ ਕੀ ਹੈਗੀ ਆਪੋ ਆਪਣੀ ਸੋਚ ਬਣ, ਕਹਿੰਦੇ ਨੇ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ।
ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਤੁਸੀਂ ਇਹਨੂੰ ਉੱਥੇ ਸਦਨ ਦੇ ਵਿੱਚ, ਰਾਜ ਸਭਾ ਜਿਹੜਾ ਉਹਦੇ ਵਿੱਚ ਚੱਕਿਆ?
ਉੱਥੇ ਹੁਣ ਜੇ ਮੈਂਬਰ ਪਾਰਲੀਮੈਂਟ ਆ ਤਾਂ ਅਸੀਂ ਉਹਨੂੰ ਅਟੈਂਡ ਕਰਾਂਗੇ, ਉੱਥੇ ਜਾਵਾਂਗੇ।
ਉੱਥੇ ਵੀ ਗੱਲ ਕੀਤੀ ਤੁਸੀਂ?
ਉਹਦੇ ਤਿੰਨ ਵਾਰੀ ਸਾਡੇ ਜਿਹੜੇ ਪੰਜ ਵਾਰੀ ਸਾਡਾ ਜ਼ੀਰੋ ਆਵਰ ਲੱਗਾ, ਕਿਸਾਨਾਂ ਦੇ ਉੱਤੇ ਲੱਗਾ, ਪਰ ਉਹਦੇ ਵਿੱਚ ਸੈਸ਼ਨ ਨਹੀਂ ਚੱਲਿਆ। ਇੱਕ ਦਿਨ ਬੋਲਣ ਦਾ ਲੱਗਾ, ਸਾਡਾ ਸਪੈਸ਼ਲ ਮੈਂਸ਼ਨ ਲੱਗਾ ਸੀ, ਉਹ ਕੈਂਸਰ ਦੇ ਅਸੀਂ ਬੋਲੇ ਆ ਵੀ ਕੈਂਸਰ ਦੇ ਜਿਹੜੇ ਹੈਗੇ ਆ, ਜਿਹੜੇ ਮਰੀਜ਼ ਆ, ਉਹਨਾਂ ਦਾ ਫ੍ਰੀ ਇਲਾਜ ਹੋਣਾ ਚਾਹੀਦਾ। ਉਹਦੇ ਇੱਕੋ ਹੀ ਵਾਰੀ ਬੋਲਣ ਦਾ ਸਮਾਂ ਮਿਲਿਆ ਕਿਉਂਕਿ ਸੈਸ਼ਨ ਹੀ ਨਹੀਂ ਚੱਲਿਆ।
ਹੁਣ ਜਿੱਦਾਂ ਤੁਸੀਂ ਇੱਥੇ ਕੰਮ ਕਰ ਰਹੇ ਹੋ ਬਾਬਾ ਜੀ, ਇਹਦੇ ਵਿੱਚ ਤੁਹਾਨੂੰ ਲੋਕਲ ਲੋਕਾਂ ਦਾ, ਸਰਕਾਰ, ਕਿਉਂਕਿ ਸਰਕਾਰ ਵੀ ਤੁਹਾਡੀ ਪਾਰਟੀ ਦੀ ਹੈ, ਤੇ ਉਹਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਆਇਆ?
ਨਹੀਂ, ਇੱਥੇ ਜਿਹੜਾ ਹੈਗਾ ਜੋ ਵੀ ਅਸੀਂ ਇਹ ਕੀਤਾ, ਇਹ ਸੰਗਤ ਦੇ ਸਹਿਯੋਗ ਨਾਲ ਕੀਤਾ। ਸਰਕਾਰ ਦਾ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦਾ, ਮੋਟਰਾਂ ਇਹਨਾਂ ਦੀਆਂ, ਹੁਣ ਉਹਨਾਂ ਨੇ ਰਨ ਵੀ ਉਹਨਾਂ ਨੇ ਕਰਨਾ। ਸੋ ਸਾਡਾ ਇਹ ਸੀਗਾ ਕਿ ਜਿਹੜਾ ਹੈਗਾ ਇਹ, ਕਿਉਂਕਿ ਜਿਹੜਾ ਸਿਸਟਮ ਆ, ਜੇ ਅਸੀਂ ਇਹਦੀ ਵੇਟ ਕਰਦੇ ਤੇ ਇਹ 6 ਮਹੀਨੇ 'ਚ ਵੀ ਇਹ ਕੰਮ ਨਹੀਂ ਸੀ ਹੋਣਾ, ਕਿਉਂਕਿ ਅਸੀਂ ਕਹਿੰਦੇ ਵੀ ਸਾਨੂੰ ਇੱਟਾਂ ਦਿਓ, ਸਾਨੂੰ ਸੀਮੈਂਟ ਦਿਓ, ਸਾਨੂੰ ਆਹ ਦਿਓ, ਤਾਂ ਜਿੱਦਾਂ ਸਰਕਾਰ ਚੱਲਦੀ ਹੁੰਦੀ ਹੈ, ਜਿੱਦਾਂ ਉਹਨਾਂ ਸਿਸਟਮ ਨੇ ਚੱਲਣਾ। ਇਹ ਸਾਡਾ ਮਕਸਦ ਇਹ ਹੈ ਕਿ ਜਿਹੜੇ 3 ਕਰੋੜ ਲੋਕ ਮੋਹਰੇ ਪਾਣੀ ਇਹਨੂੰ ਪੀ ਰਹੇ ਆ, ਉਹਨਾਂ ਦੇ ਪ੍ਰਤੀ ਜੋ ਹੈਗਾ ਸਾਡੇ ਕੋਲ ਇਹ ਜਿੰਨੇ ਕੁ ਪੈਸੇ ਸਾਨੂੰ ਸੰਸਦ ਤੋਂ ਜਿਹੜੇ ਹੈਗੇ ਸਾਨੂੰ ਮਿਲਦੇ ਆ, ਪਿੱਛੇ 9 ਲੱਖ ਸੀਗਾ ਸਾਡਾ, ਅਸੀਂ ਮਸ਼ੀਨ ਲੈ ਲਈ ਸੀ, ਅਸੀਂ ਕਿਸ਼ਤਾਂ ਉਹਦੀਆਂ ਉਤਾਰ ਰਹੇ। ਹੁਣ ਸਾਡੇ ਕੋਲ ਜਿਹੜੇ ਸੀਗੇ 7 ਲੱਖ ਰੁਪਈਆ, ਪਹਿਲਾਂ ਅਸੀਂ ਕਿਹਾ ਕਿ ਉਹ ਲਾਈਏ ਬੁੱਢੇ ਦਰਿਆ ਦੇ ਉੱਤੇ, ਬਾਅਦ ਵਿੱਚ ਸੰਗਤ ਨੂੰ ਬੇਨਤੀ ਕਰਾਂਗੇ। ਸੋ ਅਸੀਂ ਇਹ ਆਪਣੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਜਿਹੜਾ ਪੈਪ ਪਾਏ ਆ ਜਾਂ ਖੂਹ ਬਣਾਇਆ ਜਾਂ ਇਹ ਸਾਰਾ ਕੁਝ ਕੀਤਾ ਸੰਗਤ ਦੇ ਸਹਿਯੋਗ।
ਉੱਦਾਂ ਤੁਸੀਂ ਰਾਜ ਸਭਾ ਮੈਂਬਰ ਹੋ, ਐਮਪੀ ਪੰਜਾਬ ਲੈਵਲ ਤੇ, ਮੰਨ ਲਓ ਕਹਿੰਦੇ ਇੱਕ ਲੋਕ ਸਭਾ ਦੇ ਹੁੰਦੇ ਆ, ਤੁਸੀਂ ਤਾਂ ਪੂਰੇ ਪੰਜਾਬ ਦੇ ਹੋ।
ਪੂਰੇ ਪੰਜਾਬ।
ਤੇ ਕੋਸ਼ਿਸ਼ ਕਦੀ ਕੀਤੀ ਕਿ ਜਦੋਂ ਮੰਨ ਲਓ ਕਿ ਇੰਨਾ ਮੁੱਦਾ ਚੱਕਿਆ, ਕਦੀ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨਾਲ ਤੁਹਾਡੀ ਗੱਲ ਹੋਈ ਹੋਵੇ ਇਸ ਟੌਪਿਕ ਤੇ?
ਉਹਨਾਂ ਦਾ ਤਾਂ ਪਹਿਲਾਂ ਤੋਂ ਹੀ ਹੁੰਦੀ ਰਹੀ ਹੈ। ਉਹਨਾਂ ਨੇ ਬਣਾਈ ਇਸ ਕਰਕੇ ਆ ਵੀ ਤੁਸੀਂ ਐਨਵਾਇਰਮੈਂਟ ਦੀ ਗੱਲ ਕਰੋ, ਐਨਵਾਇਰਮੈਂਟ ਦੇ ਮੁੱਦੇ ਨੇ ਜਿਹੜੇ ਹੈਗੇ ਤੁਸੀਂ ਕੰਮ ਕੀਤਾ, ਇੱਥੇ ਵੀ ਆ ਤੇ ਸੰਸਦ ਵਿੱਚ ਜਾ ਕੇ ਵੀ ਤੁਸੀਂ ਬੋਲ ਸਕਦੇ ਆ। ਤੁਸੀਂ ਸਾਰੇ ਦੇਸ਼ ਨੂੰ ਉਹਦਾ ਫਾਇਦਾ ਹੋਊਗਾ ਜੇ ਉੱਥੇ ਜਾ ਕੇ ਤੁਸੀਂ ਬੋਲੋਗੇ।
ਤੇ ਇੱਥੇ ਜਿਹੜੇ ਫੈਕਟਰੀ ਵਾਲੇ ਆ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਫੈਕਟਰੀ ਦਾ ਪਾਣੀ ਨਹੀਂ ਪੈਣਾ, ਇਹਨਾਂ ਨੇ ਆ ਕੇ ਨਹੀਂ ਕੋਸ਼ਿਸ਼ ਕੀਤੀ ਕਿ ਬਾਬਾ ਜੀ ਸਾਡੀ ਗੱਲ ਹੀ ਸੁਣੋ?
ਨਹੀਂ, ਅਸੀਂ ਤਾਂ ਕਹਿੰਦੇ ਆ ਜਿਹੜਾ ਮਰਜ਼ੀ ਆਵੇ ਸਾਡੇ ਕੋਲ, ਪਰ ਇਸ ਇੰਡਸਟਰੀ ਨੂੰ ਨਾ ਤਾਂ ਅਦਾਲਤ ਕਹਿ ਸਕਦੀ ਹੈ, ਨਾ ਸਰਕਾਰ ਕਹਿ ਸਕਦੀ ਹੈ ਵੀ ਤੁਸੀਂ ਗੰਦੇ ਪਾਣੀ ਪਾਓ। ਅਦਾਲਤ ਨੇ ਤਾਂ ਪਹਿਲਾਂ ਹੀ ਕਿਹਾ ਕਿ ਤੁਸੀਂ ਲੋਕਾਂ ਦਾ ਜੀਵਨ ਨਹੀਂ ਖੋਹ ਸਕਦੇ। ਸਾਡਾ ਫੰਡਾਮੈਂਟਲ ਰਾਈਟ ਹੈ ਰਾਈਟ ਟੂ ਲਿਵ। ਕੋਈ ਇੰਡਸਟਰੀ ਨੂੰ ਕੌਣ ਕਹਿ ਦੂਗਾ ਵੀ ਤੁਸੀਂ ਇਹ 'ਚ ਗੰਦਾ ਪਾਣੀ ਪਾਓ? ਜੇ ਪਾ ਰਿਹਾ, ਗੈਰ ਕਾਨੂੰਨੀ ਪਾ ਰਿਹਾ, ਗੈਰ ਸੰਵਿਧਾਨਕ ਪਾ ਰਿਹਾ, ਉਹਦੇ ਉੱਤੇ ਕਾਰਵਾਈ ਹੋਊਗੀ। ਸੋ ਇਹਦੇ ਵਾਸਤੇ ਕੋਈ ਢਿੱਲ ਨਹੀਂ ਕਿਸੇ ਨਾਲ, ਜੋ ਵੀ ਕਰਦਾ ਵਾ, ਕਿਉਂਕਿ ਕਰੇ ਕੋਈ ਭਰੇ ਕੋਈ। ਕਰ ਤਾਂ ਇਹ ਇੱਥੇ ਰਹੇ ਆ ਤੇ ਭਰ ਜਿਹੜੇ ਹੈਗੇ ਆ ਲੋਕ ਜਿਹੜੇ ਰਾਜਸਥਾਨ ਤੱਕ, ਮਾਲਵੇ ਤੱਕ ਮਰ ਰਹੇ ਲੋਕ।
ਤੇ ਕਾਲੀ ਬੇਈਂ ਦੀ ਗੱਲ ਕਰਨੀ ਸੀਗੀ। ਆਰੋਪ ਇਹ ਵੀ ਲੱਗ ਗਏ ਨਾ ਉਦੋਂ, ਲੱਖਾ ਸਿਧਾਣਾ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਇਹ ਵੀ ਗੱਲ ਕਹਿ ਦਿੱਤੀ ਕਿ ਕਾਲੀ ਬੇਈਂ ਦਾ ਪਾਣੀ ਵੀ ਸਾਫ਼ ਨਹੀਂਗਾ, ਜੇ ਸਾਫ਼ ਹੁੰਦਾ ਤੇ ਅਸੀਂ ਸੀਐਮ
ਚਲੋ, ਉਹ ਕਿਹੜਾ ਕੋਈ ਵਿਗਿਆਨਕ ਆ ਜਾਂ ਉੱਥੇ ਅਸੀਂ ਤਾਂ ਉਹਨੂੰ ਪਤਾ ਨਹੀਂ। ਕੱਲ ਵੀ ਤੁਸੀਂ ਆਏ ਸੀ, ਥੋੜੇ ਤੁਹਾਨੂੰ ਪੀ ਕੇ ਦਿਖਾ ਲਿਆ। ਕਿਸੇ ਨੂੰ ਕੀ ਆ ਕਿ ਪਾਣੀ ਪੀਣ ਨਾਲ ਬਿਮਾਰ ਹੋਇਆ ਜਾਂ ਉਹਦਾ ਕੀ ਕਾਰਨ ਆ, ਅਸੀਂ ਨਹੀਂ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਕਰਦੇ। ਜੇ ਕਿਸੇ ਨੂੰ ਕਹਿਣ ਦੇ ਨਾਲ ਉਹ ਗੰਦੀ ਨਹੀਂ ਹੋ ਜਾਣੀ ਤੇ ਕਿ ਕੋਈ ਕਹਿ ਦੂਗਾ ਵੀ ਸਾਫ਼ ਆ, ਤਾਂ ਜੋ ਹੈਗਾ ਉਹ ਸਾਰਿਆਂ ਦੇ ਸਾਹਮਣੇ ਜਾ ਕੇ ਦੇਖ ਸਕਦੇ ਆਪਾਂ ਕਿਹੜੀਆਂ ਕਿਹੜੀਆਂ ਕਿਹਦੀ ਕੀ ਕਹਿੰਦਾ, ਕੌਣ ਕਹਿੰਦਾ। ਬਾਣੀ ਕਹਿੰਦੀ ਨਾ, ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਜਿਹੋ ਜਿਹੇ ਅਸੀਂ ਆਪ ਹੁੰਦੇ ਆ, ਉਹਦਾ ਸੰਸਾਰ ਵੀ ਉਹੋ ਜਿਹਾ ਹੀ ਹੁੰਦਾ। ਜਿਹੋ ਜਿਹੇ ਜਿਹੜਾ ਹੈਗਾ, ਜਿਹੋ ਜਿਹੇ ਆਪਦੀ ਸੋਚ ਹੁੰਦੀ ਹੈ, ਉਹਨਾਂ ਨੂੰ ਸਾਰਿਆਂ ਨੂੰ ਇਉਂ ਹੀ ਲੱਗਦੀ ਹੁੰਦੀ ਵੀ ਸਾਰੇ ਇਹੋ ਜਿਹੇ ਹੀ ਆ। ਸੋ ਜਿਹੋ ਜਿਹੀ ਕਿਸੇ ਨੂੰ ਦਿਖਦਾ, ਜੇ ਕਿਸੇ ਨੂੰ ਗੰਦੀ ਦਿਖਦੀ ਹੈ ਤੇ ਗੰਦੀ ਕਹੀ ਜਾਂਦਾ, ਤਾਂ ਆਪਾਂ ਉਹਦੇ ਵਿੱਚ ਕੀ ਕਰ ਸਕਦੇ ਆ? ਪਰ ਜੋ ਉੱਥੇ ਹੈਗਾ ਵਾ, ਉਹ ਤੇ ਜਾ ਕੇ ਰਿਐਲਿਟੀ ਤੁਸੀਂ ਆਪ ਚੈੱਕ ਕਰ ਲਿਓ। ਅਸੀਂ ਨਹੀਂ ਉਹਦੇ ਵਿੱਚ ਕੋਈ ਵੀ ਕਿੰਤੂ ਪਰੰਤੂ ਕਰਦੇ। ਜੇ ਗੰਦੀ ਹੋਊਗੀ, ਤੁਸੀਂ ਵੀ ਕਹਿ ਦਿਓ ਜੀ ਇਹ ਗੰਦੀ ਹੈ, ਇਹ 'ਚ ਪਾਣੀ ਗੰਦਾ ਹੁੰਦਾ। ਜੇ ਸਾਫ਼ ਹੋਊਗੀ, ਸਾਫ਼ ਕਹਿ ਦਿਓ। ਅਸੀਂ ਨਹੀਂ ਉਹਦੇ ਉੱਤੇ ਕੁਝ ਵੀ ਕਹਿਣਾ ਚਾਹੁੰਦੇ।
ਚਲੋ ਖੈਰ, ਜਿਵੇਂ ਬਾਬਾ ਜੀ ਤੁਸੀਂ ਲਾਸਟ ਗੱਲ ਕਰਾਂਗਾ ਮੈਂ ਤੁਹਾਡੇ ਨਾਲ ਕਿ ਤੁਸੀਂ ਕਿਹਾ ਚਿੱਟੀ ਬੇਈਂ ਦਾ ਵੀ ਮੰਨ ਲਓ ਕਿ ਸੁਧਾਰ ਹੋ ਰਿਹਾ ਵਾ, ਉਸ ਤੋਂ ਬਾਅਦ ਰਬਰ ਜਿਹੜਾ ਲੈਦਰ ਕੰਪਲੈਕਸ ਆ, ਉੱਥੋਂ ਵੀ ਜਿਹੜਾ ਪਾਣੀ ਪੈ ਰਿਹਾ ਉਹ ਵੀ ਹਟ ਰਿਹਾ, ਔਰ ਬੁੱਢਾ ਨਾਲਾ ਅਗਰ ਇਹ ਵੀ ਆਪਾਂ ਅਗਲੇ ਦਿਨਾਂ 'ਚ ਉਮੀਦ ਕਰਦੇ ਹਾਂ ਕਿ ਸਾਫ਼ ਹੋਵੇ, ਤਾਂ ਲੱਗਦਾ ਕਿ ਸਤਲੁਜ ਦਾ ਜਿਹੜਾ ਪਾਣੀ ਜਿਹੜਾ ਮਾਲਵੇ ਔਰ ਰਾਜਸਥਾਨ ਜਾਂਦਾ ਵਾ, ਕਿ ਲੋਕੀ ਜਲਦੀ ਇਸ ਚੀਜ਼ ਤੋਂ ਬਚਣਗੇ?
ਬਹੁਤ ਵੱਡਾ, ਅਸੀਂ ਤਾਂ ਦਿਲੋਂ ਇਹ ਕਿ 2009 ਦੇ ਵਿੱਚ ਵੀ ਅਸੀਂ ਚੇਤਨਾ ਮਾਰਚ ਲੈ ਕੇ ਗਏ ਸੀ ਗੁਰਦੁਆਰਾ ਗਊ ਘਾਟ ਤੋਂ ਹਰੀਕੇ, ਹਰੀਕੇ ਤੋਂ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਹਨੂਮਾਨਗੜ੍ਹ, ਹਨੂਮਾਨਗੜ੍ਹ ਤੋਂ ਬੀਕਾਨੇਰ। ਲੋਕਾਂ ਨੂੰ ਉੱਥੇ ਜਾਗਰੂਕ ਕਰਦੇ ਆ। ਪਰ ਜਿੰਨਾ ਚਿਰ ਪਾਣੀ ਇਹਦੇ ਵਿੱਚੋਂ ਗੰਦ ਪੈਣੋਂ ਨਹੀਂ ਹਟਦਾ, ਓਨਾ ਚਿਰ ਉਹਨਾਂ ਦਾ ਭਲਾ ਨਹੀਂ। ਬਹੁਤ ਫਰਕ ਪਿਆ।
ਉਸ ਵੇਲੇ ਅਸੀਂ ਜਦੋਂ ਬੋਤਲਾਂ ਭਰ ਕੇ, ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਸੀ, ਇੱਕ ਅਸੀਂ ਕਾਲਾ ਸੰਘੇ ਡਰੇਨ ਤੋਂ ਭਰਦੇ ਸੀ, ਇੱਕ ਚਿੱਟੀ ਵੇਈਂ ਤੋਂ ਭਰਦੇ ਸੀ, ਇੱਕ ਜਾਂਦੇ ਹੋਏ ਤੇ ਬੁੱਢੇ ਦਰਿਆ ਤੋਂ ਭਰ ਕੇ ਅਸੀਂ ਲਿਜਾ ਕੇ ਟੇਬਲ ਤੇ ਰੱਖਦੇ ਸੀ। ਉਹ ਜਿਹੜੀ ਬੋਤਲ ਭਰੀ ਹੁੰਦੀ ਸੀ, ਉਹਨੂੰ 6 ਮਹੀਨੇ ਵੀ ਰੱਖ ਦਿਓ, ਜਿੱਦਾਂ ਗਰੀਸ ਵਰਗਾ ਪਾਣੀ ਹੁੰਦਾ ਸੀ, ਕਿਉਂਕਿ ਟਰੀਟਮੈਂਟ ਪਲਾਂਟ ਤਾਂ ਕੋਈ ਨਹੀਂ, ਨਾ ਇੰਡਸਟਰੀ ਤੇ ਲੱਗਾ ਸੀ ਨਾ ਮਿਊਨਿਸਪਲ ਕਾਰਪੋਰੇਸ਼ਨ ਦਾ। ਹੁਣ ਤਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਟਰੀਟਮੈਂਟ ਪਲਾਂਟ ਲੱਗੇ ਆ, ਆਹ ਛੱਡੇ ਕਰਕੇ ਤੇ ਡਿੱਗ ਰਹੇ ਸੀ। ਜਿਹੜੀ ਹੈਗੀ ਇੰਡਸਟਰੀ ਦੇ ਤਿੰਨ ਟਰੀਟਮੈਂਟ ਪਲਾਂਟ ਲੱਗੇ ਆ, ਭਾਵੇਂ ਉਹਨਾਂ ਦੇ ਪੈਰਾਮੀਟਰ ਠੀਕ ਨਹੀਂ ਆਉਂਦੇ, ਪਰ ਥੋੜਾ ਬਹੁਤਾ ਪਾਣੀ ਜਿਹੜਾ ਹੈਗਾ ਜਿੱਦਾਂ ਕਿ ਸਿੱਧੇ ਹੀ ਸਿੱਟਦੇ ਸੀ, ਉਹਦਾ ਤਾਂ ਬਹੁਤ ਜ਼ਿਆਦਾ ਜਿਹੜਾ ਹੈਗਾ, ਅਸੀਂ ਕਹਿੰਦੇ ਹਾਂ ਵੀ 90% ਉਹਨਾਂ ਦਾ ਪਾਣੀ ਜਿਹੜਾ ਹੈਗਾ ਉਹ ਜਿਹੜਾ ਸਿੱਧਾ ਡਿੱਗਦਾ ਸੀ, ਉਹਦਾ ਫਰਕ ਪਿਆ। ਬਾਕੀ ਜਿਹੜਾ ਹੈਗਾ ਕੋਰਟ ਇਹਨੂੰ ਦੇਖ ਰਹੀ ਹੈ, ਇੰਡਸਟਰੀ ਉਹਦੇ ਵਿੱਚ ਆ ਕੇ ਹੁਣ ਤਰੀਕ ਗਾਂਹ ਫਿਰ ਆਉਣ ਵਾਲੀ ਹੈ। ਕੋਰਟ ਜੋ ਆਦੇਸ਼ ਕਰੂਗੀ, ਉਹ ਆਪਣੇ ਆਪ ਜੋ ਜਿਹੜਾ ਹੈਗਾ ਉਹ ਸਰਕਾਰ ਉਹ ਤੇ ਅਮਲ ਕਰੂਗੀ।
ਬਾਕੀ ਸੰਤ ਸੀਚੇਵਾਲ ਕੋਸ਼ਿਸ਼ ਕਰਦੇ ਰਹਿਣਗੇ ਕਿ ਬੁੱਢਾ ਨਾਲਾ ਸਾਫ਼ ਹੋ ਜਾਵੇ।
ਉਹ ਨਾ ਕਿ ਅਸੀਂ ਅਰਦਾਸ ਵੀ ਕਰਦੇ ਹਾਂ ਗੁਰੂ ਪਾਤਸ਼ਾਹ ਤੇ, ਤੇ ਸਾਨੂੰ ਵਿਸ਼ਵਾਸ ਵੀ ਹੈ ਕਿ ਪਾਤਸ਼ਾਹ ਕਿਰਪਾ ਕਰੂ, ਉਹਨਾਂ ਲੋਕਾਂ ਦੀ ਸੁਣੀ ਜਾਊਗੀ ਕਿ ਜਿਹੜੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਅੱਗੇ ਪੀ ਰਹੇ ਆ, ਉਹਨਾਂ ਨਾਲ ਧੱਕਾ ਹੋ ਰਿਹਾ, ਅਨਿਆਂ ਹੋ ਰਿਹਾ। ਪਹਿਲਾਂ ਜਲਚਰ ਜੀਵ ਮਾਰੇ, ਫਿਰ ਹੁਣ ਪਸ਼ੂ ਪੰਛੀ ਮਨੁੱਖ ਜਿਹੜਾ ਹੈਗਾ ਪੀੜਤ ਆ। ਤੇ ਰੱਬ ਦੇ ਦਰ ਦੇ ਉੱਤੇ ਕਹਿੰਦੇ ਦੇਰ ਆ ਅੰਧੇਰ ਨਹੀਂ। ਬਹੁਤ ਸਮਾਂ ਹੋ ਗਿਆ, ਦਹਾਕੇ ਲੰਘ ਗਏ ਲੋਕਾਂ ਨੂੰ ਇਹ ਪਾਣੀ ਗੰਦ ਪੀਂਦਿਆਂ ਨੂੰ। ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਹੈਗਾ ਸੁੱਖ ਦਾ ਸਾਹ ਹੋਵੇ, ਇਹ ਬੁੱਢਾ ਦਰਿਆ ਪਵਿੱਤਰ ਦਰਿਆ ਬਣੇ ਤੇ ਸੰਗਤਾਂ ਇਹਦੇ ਵਿੱਚ ਇਸ਼ਨਾਨ ਕਰਨ।
ਸ਼ੁਕਰੀਆ ਜੀ ਸਮਾਂ ਦੇਣ ਲਈ ਬਾਬਾ ਜੀ। ਤਾਂ ਸੰਤ ਸੀਚੇਵਾਲ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ, ਆਸਵੰਦ ਨੇ ਕਿ ਅਗਲੇ ਦਿਨਾਂ ਦੇ ਵਿੱਚ ਜਿਵੇਂ ਕਾਲੀ ਵੇਈਂ ਜਿਹੜੀ ਸੁਲਤਾਨਪੁਰ ਲੋਧੀ ਆ, ਉਹਨੂੰ ਸਾਫ਼ ਕੀਤਾ, ਵਿਸ਼ਵ ਪੱਧਰ ਤੇ ਉਹਦੇ ਨਾਮ ਹੋਇਆ, ਤਾਂ ਉਹ ਇਹ ਆਸ ਇਹ ਵੀ ਕਰਦੇ ਨੇ ਕਿ ਅਗਲੇ ਦਿਨਾਂ ਦੇ ਵਿੱਚ ਜਿਹੜਾ ਬੁੱਢਾ ਦਰਿਆ ਵਾ, ਜਿਹੜਾ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੀ ਹੈ, ਜਿਹੜਾ ਹੁਣ ਇੱਕ ਗੰਦਾ ਨਾਲਾ ਬਣ ਗਿਆ ਸੀ, ਇਹਦੀ ਸਾਫ਼ ਸਫਾਈ ਵੀ ਹੋਵੇਗੀ। ਔਰ ਮਾਲਵਾ ਤੇ ਰਾਜਸਥਾਨ ਜਿੱਥੋਂ ਤੱਕ ਲੋਕ ਇਹਦਾ ਪਾਣੀ ਪੀਂਦੇ ਨੇ, ਜਿਹੜੇ ਕਾਲਾ ਪੀਲੀਆ ਤੇ ਕੈਂਸਰ ਦੇ ਨਾਲ ਬਿਮਾਰ ਹੋ ਰਹੇ ਨੇ, ਉਹ ਵੀ ਜਲਦ ਜਿਹੜੇ ਤੰਦਰੁਸਤ ਹੋਣਗੇ। ਕੈਮਰਾਮੈਨ ਰਮਨ ਦੇ ਨਾਲ ਜਗਜੀਤ ਸਿੰਘ ਤੰਜੂ, Live Punjabi TV, ਲੁਧਿਆਣਾ।
ਤੁਸੀਂ ਦੇਖ ਰਹੇ ਹੋ Live Punjabi TV.